ਵੀ Guru Randhawa ਬੱਬੂ ਮਾਨ ਦੀ ਸਾਰੀਆਂ ਗੱਲਾਂ ਲੀਕ ਕਰ ਦਿੰਦਾ ਕਿ ਬੱਬੂ ਮਾਨ ਕਿੱਥੇ ਜਾ ਰਿਹਾ, ਕਿੱਥੇ ਆ ਰਿਹਾ ਤੇ ਬੱਬੂ ਮਾਨ ਨੇ ਕਿਹੜਾ ਕੱਪੜਾ ਪਾਇਆ ਹੋਇਆ ਤੇ ਕਿਹੜੀ ਪੱਗ ਪਾਈ ਹੋਈ ਆ, ਕਿਹੜੇ ਰੰਗ ਦੀ ਪੱਗ ਪਾਈ ਹੋਈ ਆ। ਸਾਰੀਆਂ ਗੱਲਾਂ Guru Randhawa ਲੀਕ ਕਰ ਰਿਹਾ ਤੇ ਲੀਕ ਵੀ ਉਸ ਇਨਸਾਨ ਨਾਲ ਕਰ ਰਿਹਾ ਜਿਹਦੇ ਬਾਰੇ ਬੱਬੂ ਸੋਚ ਵੀ ਨਹੀਂ ਸਕਦਾ। ਵੀ ਬੱਬੂ ਮਾਨ ਟਿੱਸੀ ਵਾਲਾ ਬੇਰ ਆ, ਉਹਨੂੰ ਲਾਹਣ ਲੱਗਿਆ ਜ਼ੋਰ ਤਾਂ ਲੱਗਦਾ ਹੀ ਆ। ਇਹ ਬੇਸ਼ੱਕ Guru Randhawa ਖੁਦ ਮੰਨਦਾ ਇਹ ਗੱਲ ਨੂੰ, ਪਰ ਫੇਰ ਵੀ ਉਹਨੇ ਪੂਰਾ ਜ਼ੋਰ ਲਾਇਆ ਹੋਇਆ ਕਿ ਬੱਬੂ ਮਾਨ ਦੀ ਹਰ ਗੱਲ ਮੈਂ ਲੀਕ ਕਰ ਦੇਵਾਂ। ਬਈ ਕਿਉਂ? ਚਲੋ ਜੇ ਕੋਈ ਬੰਦਾ ਕਿਸੇ ਦੂਜੇ ਬੰਦੇ ਦੀ ਗੱਲਾਂ ਲੀਕ ਵੀ ਕਰਦਾ, ਉਹਦੇ ਭਲਾਈ ਲਈ ਕਰਦਾ, ਫਿਰ ਤਾਂ ਠੀਕ ਹੈ। ਪਰ ਜੇ ਉਹਦੀ ਨੁਕਤਾਚੀਨੀ ਕਰਨੀ ਹੈ, ਬੁਰਾਈ ਕਰਨੀ ਹੈ ਜਾਂ ਉਹਦਾ ਨੁਕਸਾਨ ਹੋਵੇ, ਫਿਰ ਗਲਤ ਗੱਲ ਆ। ਪਰ Guru Randhawa ਬੱਬੂ ਮਾਨ ਦੀ ਗੱਲਾਂ ਤਾਂ ਲੀਕ ਕਰਦਾ ਹੈ ਤਾਂ ਕਿ ਬੱਬੂ ਮਾਨ ਦਾ ਫਾਇਦਾ ਹੋ ਜਾਵੇ। ਹੁਣ ਫਾਇਦਾ ਕੀ ਹੋ ਜਾਵੇ? ਕਿ ਬੱਬੂ ਮਾਨ ਦਾ ਵਿਆਹ ਹੋ ਜਾਵੇ। ਉਹ ਕਿਸੇ ਕੁੜੀ ਨਾਲ ਉਹਦਾ ਟਾਂਕਾ ਫਿੱਟ ਕਰਾਉਣ ਨੂੰ ਫਿਰਦਾ ਤੇ ਉਹਦੇ ਬਾਰੇ ਉਹ ਸਾਰੀਆਂ ਲੀਕ ਕਰ ਦਿੰਦਾ ਗੱਲਾਂ ਉਸ ਕੁੜੀ ਕੋਲੇ।
ਭਾਬੀ ਜੀ, ਬਾਈ ਮੇਰਾ ਟੀਸੀ ਵਾਲਾ ਬੇਰ ਆ, ਲਾਹੁਣ ਲੱਗਿਆ ਜ਼ੋਰ ਤਾਂ ਲੱਗੂ।
ਇਹ Shaunki Sardar ਫਿਲਮ ਆ ਰਹੀ ਹੈ ਤੇ ਉਹਦੇ ਵਿੱਚ ਹੁਣ ਗਾਣਾ ਰਿਲੀਜ਼ ਹੋਇਆ ਜੀ ਚੁੰਨੀ,
ਚੋਰੀ ਚੋਰੀ ਜੱਗ ਤੋਂ ਇਸ਼ਕ ਪਾਣ ਦੀ ਵੇ ਮੈਂ ਚੁੰਨੀ ਲੈ ਲਈ।
ਕਿ ਉਹ ਇੰਨਾ ਅੜਬ ਬੰਦਾ ਕਿ ਜਲਦੀ ਜਲਦੀ ਕਿਸੇ ਦੇ ਸਕੰਜੇ 'ਚ ਨਹੀਂ ਆਉਂਦਾ, ਗੱਲਾਂ 'ਚ ਨਹੀਂ ਆਉਂਦਾ,
ਲੱਗੀ ਹੋਈ ਐ ਇਸ ਕੰਮ ਕਈ ਸਾਲ ਦੀ, ਤਾਂ ਹੀ ਚੁੰਨੀ ਲੈ ਲਈ ਹੋ ਹੋ।
ਸਪੈਸ਼ਲੀ ਕੁੜੀਆਂ ਦੇ ਤਾਂ ਨੇੜੇ ਨਹੀਂ ਲੱਗਦਾ ਉਹ। ਤੇ ਇਹ ਰਿਐਲਿਟੀ ਵੀ ਹੈ ਬੱਬੂ ਮਾਨ ਦੀ ਤੇ ਇਹ ਫਿਲਮ ਦੇ ਵਿੱਚ ਵੀ ਉਸ ਤਰ੍ਹਾਂ ਦਾ ਕਿਰਦਾਰ ਹੀ ਨਿਭਾਇਆ ਉਹਨਾਂ ਨੇ।
ਤਾਂ ਹੀ ਚੁੰਨੀ ਲੈ ਲਈ ਜੱਟੀਏ ਨੀ ਪੱਗ ਨਾਲ ਦੀ, ਤਾਂ ਹੀ ਚੁੰਨੀ ਲੈ ਲਈ ਬਿੱਲੋ ਮੇਰੀ।
ਪਹਿਲਾ ਗਾਣਾ ਰਿਲੀਜ਼ ਹੋਇਆ ਸੀ ਸ਼ੇਰ ਤੇ ਸ਼ਿਕਾਰ ਤੇ ਹੁਣ ਦੂਜਾ ਗਾਣਾ ਆ ਗਿਆ ਜੀ ਸ਼ੌਂਕੀ ਸਰਦਾਰ ਦਾ ਚੁੰਨੀ।
ਉਹ ਫੀਲਿੰਗਾਂ ਮੈਚ ਕਰਨ ਤੋਂ ਪਹਿਲਾਂ ਬਾਈ ਦੀ ਪੱਗ ਨਾਲ ਆਪਣੀ ਚੁੰਨੀ ਦਾ ਰੰਗ ਮੈਚ ਕਰੋ, ਫੇਰ ਦੇਖਿਓ ਗੱਲ ਬਣਦੀ।
ਇਹ ਬੜਾ ਵਧੀਆ ਇੱਕ ਰੋਮਾਂਟਿਕ ਗਾਣਾ ਹੈ ਜੀ ਤੇ ਇੱਕ ਨੋਕ ਝੋਕ ਆ ਕੁੜੀ ਤੇ ਮੁੰਡੇ ਦੇ ਆਪਸ ਦੇ ਵਿੱਚ। ਇਸ ਫਿਲਮ ਵਿੱਚ ਬੱਬੂ ਮਾਨ ਸ਼ਮਸ਼ੇਰ ਸਿੰਘ ਬਰਾੜ ਇੰਸਪੈਕਟਰ ਦਾ ਕਿਰਦਾਰ ਨਿਭਾ ਰਹੇ ਨੇ। ਇਹ ਕਿੱਥੋਂ ਪਤਾ ਲੱਗਿਆ? ਇਸ ਫਿਲਮ ਦੇ ਵਿੱਚ ਆ ਸੀਨ ਆਉਂਦਾ, ਇੱਥੇ ਉਹਨਾਂ ਦੀ ਨੇਮ ਪਲੇਟ ਪਈ ਆ। ਇੱਥੋਂ ਪਤਾ ਲੱਗਦਾ ਹੈ ਕਿ ਬੱਬੂ ਮਾਨ ਸ਼ਮਸ਼ੇਰ ਸਿੰਘ ਬਰਾੜ ਦਾ ਇੱਕ ਇੰਸਪੈਕਟਰ ਦਾ ਕਿਰਦਾਰ ਨਿਭਾ ਰਹੇ ਨੇ। ਤੇ ਇੱਕ ਪੁਲਿਸ ਡਿਪਾਰਟਮੈਂਟ ਦਾ ਸੀਨ ਆਉਂਦਾ ਜਿੱਥੇ ਕਿ ਬੱਬੂ ਮਾਨ ਸਾਹਿਬ ਉਸ ਕੁੜੀ ਨੂੰ ਟ੍ਰੇਨਿੰਗ ਦੇ ਰਹੇ ਨੇ
ਚੁੰਨੀ ਲੈ ਲਈ ਹੋ ਹੋ, ਤਾਂ ਹੀ ਚੁੰਨੀ ਲੈ ਲਈ ਹੋ ਹੋ।
ਤੇ ਜਿੱਥੇ ਉਹਦੇ ਹੱਥ ਕੰਬਦੇ ਨੇ, ਕੁੜੀ ਤੋਂ ਨਹੀਂ ਲੱਗ ਪਾਉਂਦਾ ਤੇ ਬੱਬੂ ਮਾਨ ਸਾਹਿਬ ਉਹਨੂੰ ਦੱਸਦੇ ਨੇ ਕਿ ਨਿਸ਼ਾਨਾ ਕਿਵੇਂ ਲੱਗਦਾ,
ਤਾਂ ਹੀ ਚੁੰਨੀ ਲੈ ਲਈ ਜੱਟੀਏ।
ਕਿਉਂਕਿ ਬੱਬੂ ਮਾਨ ਦਾ ਨਿਸ਼ਾਨਾ ਕਦੀ ਚੁੱਕਿਆ ਨਹੀਂ, ਇਹ ਤਾਂ ਸਾਰੇ ਕੱਟੜ ਫੈਨ ਜਾਣਦੇ ਹੀ ਨੇ। ਤੇ ਇਹਦੇ ਵਿੱਚ ਬੜਾ ਕਲਰਫੁੱਲ ਪੱਗ ਦੇ ਰੰਗ ਨੇ ਜੀ, ਅਲੱਗ-ਅਲੱਗ ਰੰਗ ਦੇ ਪੱਗ ਬੰਨ੍ਹਦਾ ਬੱਬੂ ਮਾਨ ਤੇ, ਕਿਉਂਕਿ ਚੁੰਨੀ ਉੱਤੇ ਗਾਣਾ ਤਾਂ ਚੁੰਨੀ ਵੀ ਅਲੱਗ-ਅਲੱਗ ਰੰਗ ਦੀ ਹੁੰਦੀ ਹੈ ਤੇ ਚੁੰਨੀ ਉਹੀ ਰੰਗ ਦੀ ਹੁੰਦੀ ਹੈ ਜੋ ਬੱਬੂ ਮਾਨ ਦੀ ਪੱਗ ਦਾ ਹੁੰਦਾ।
ਬੜਾ ਸਾਫ਼ ਸੁਥਰਾ ਜਿਹਾ ਗਾਣਾ ਹੈ ਜੀ। ਇਹਦੇ ਵਿੱਚ ਕੋਈ ਗਲਤ ਨਹੀਂ ਦਿਖਾਇਆ ਗਿਆ, ਕੋਈ ਨੰਗਪੁਣਾ ਨਹੀਂ ਦਿਖਾਇਆ ਗਿਆ, ਕੋਈ ਜ਼ਿਆਦਾ ਮਤਲਬ ਕਿ ਇਸ ਤਰ੍ਹਾਂ ਦਾ ਵਲਗਰ ਚੀਜ਼ ਨਹੀਂ ਦਿਖਾਈ ਗਈ ਕਿ ਆਪਾਂ ਫੈਮਿਲੀ ਨਾਲ ਬੈਠ ਕੇ ਨਾ ਦੇਖ ਸਕੀਏ। ਇਹ ਬੱਬੂ ਮਾਨ ਸਾਹਿਬ ਦਾ ਗਾਣਾ, ਇਸ ਕਰਕੇ ਕੁਝ ਇਸ ਤਰ੍ਹਾਂ ਦਾ ਗਲਤ ਹੋ ਹੀ ਨਹੀਂ ਸਕਦਾ। ਬੜਾ ਵਧੀਆ ਇੱਕ ਕਹਿੰਦੇ ਨੇ ਕਲਚਰ ਜਿਹਾ ਗਾਣਾ। ਖੇਤਾਂ ਵਿੱਚ ਸ਼ੂਟ ਹੋਇਆ ਪਿਆ ਜੀ, ਭੰਗੜੇ ਵਾਲੇ ਮੁੰਡੇ ਭੰਗੜਾ ਪਾ ਰਹੇ ਨੇ, ਕੁੜੀਆਂ ਗਿੱਧਾ ਪਾ ਰਹੀਆਂ ਨੇ, ਖੇਤਾਂ ਵਿੱਚ ਲਹਿਰਾ ਰਹੇ ਨੇ ਆਪਣਾ ਰੰਗ ਬਰੰਗੀ ਚੁੰਨੀਆਂ ਨੇ, ਹਨਾ। ਕਿੰਨਾ ਖੂਬਸੂਰਤ ਤੇ ਕਲਰਫੁਲ ਗਾਣਾ ਜਿਹਾ, ਪੰਜਾਬ ਦਾ ਗਾਣਾ।
ਮਰ ਹੀ ਨਾ ਜਾਵਾਂ ਕਿਤੇ ਖੱਪ ਖੱਪ ਕੇ।
ਮਿਲਣਾ ਨੀ ਕੱਖ ਮੇਰਾ ਨਾਂ ਜਪ ਕੇ।
ਜਦੋਂ ਲੱਗਦੀ ਹੈ ਕਿ ਗੱਲ ਨੇੜੇ ਤੇੜੇ ਬਣ ਜਾਂਦੀ ਹੈ ਤੇ Guru Randhawa ਭੰਗੜਾ ਪਾਉਂਦੇ ਵੀ ਨਜ਼ਰ ਆਉਂਦੇ ਨੇ ਕਿ ਬਾਈ ਲੈ ਹੁਣ ਤਾਂ ਬਾਈ ਦੀ ਗੱਲ ਬਣ ਗਈ ਆ। ਬਈ ਮੈਨੂੰ ਤਾਂ ਬੜਾ ਪਸੰਦ ਆਇਆ ਗਾਣਾ, ਤੁਹਾਨੂੰ ਕਿਵੇਂ ਲੱਗ ਰਿਹਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਤੇ ਸ਼ੌਂਕੀ ਸਰਦਾਰ ਫਿਲਮ ਦਾ ਕਿੰਨੀ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਇਹ ਵੀ ਦੱਸ ਦਿਓ ਮਹਾਰਾਜ। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਸਤਿ ਸ਼੍ਰੀ ਅਕਾਲ।